ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਆਏ ਹੋਏ ਸੀਗੇ ਪਟਿਆਲੇ ਹਨਾ, ਤੇ ਆਪਣੀ ਫਰੈਂਡ ਕੋਲ। ਮੈਂ ਤਾਂ ਬਾਹਰ ਨਿਕਲੀ ਹਾਂ ਮਾੜਾ ਜਿਹਾ, ਅੰਦਰ ਤਾਂ ਜਮੀ ਨਹੀਂ ਧੁੱਪ ਧੱਪ ਦਾ ਪਤਾ ਲੱਗਦਾ ਹੈਗਾ। ਲਓ ਜੀ, ਅਸੀਂ ਬਣਾ ਰਹੇ ਹਾਂ ਮੱਕੀ ਦੀਆਂ ਰੋਟੀਆਂ। ਸੋਨੂ ਕਹਿੰਦੀ ਮੈਂ ਮੱਕੀ ਦੀ ਰੋਟੀ ਖਾਣੀ ਹੈ, ਮੈਂ ਹੁਣ ਇਹਨੂੰ ਬਣਾ ਕੇ ਖਵਾਉਂਦੀ ਸੀ। ਆਹ ਦੇਖੋ, ਮਿੱਠੇ 'ਚ ਬਣਾਇਆ ਗਜਰੇਲਾ ਤੇ ਆਹ ਬਣਾਇਆ ਸੀ ਮਿਕਸ ਵੈਜ, ਇੱਕ ਬਣਾਈ ਅਸੀਂ ਪਨੀਰ ਦੀ ਸਬਜ਼ੀ। ਜਵਾਕ ਕਹਿੰਦੇ ਇਹ ਕੋਈ ਸਬਜ਼ੀਆਂ ਨੇ, ਪਰੌਂਠੇ ਖਾਦੇ ਨੇ ਨੂਣ ਵਾਲੇ ਲਹਾ ਕੇ ਹੈ। ਇੱਕ ਲੈ ਆ ਦਾਲ ਪਈ ਹੈ ਦੇਖੋ। ਪਰ ਇਹ ਜਵਾਕ ਜੇ ਇੰਨੇ ਜ਼ਿਆਦਾ ਖਰਾਬ ਹੋਏ ਹੋਏ ਨੇ ਨਾ, ਇਹ ਕਹਿੰਦੇ ਇਹ ਕੋਈ ਕਹਿੰਦੇ ਸਬਜ਼ੀਆਂ ਨੇ। ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਤੇ ਵੀ ਐ ਮੰਨਿਆ ਜਾਂਦਾ ਹੁੰਦਾ ਵੀ ਪਨੀਰ ਦੀ ਸਬਜ਼ੀ ਬਣੀ ਹੈ ਤਾਂ ਬਹੁਤ ਵਧੀਆ ਬਣੀ ਹੈ। ਆ ਜਵਾਕਾਂ ਦੇ ਪਸੰਦ ਨਹੀਂ, ਕਿਉਂਕਿ ਰੋਜ਼ ਖਾਂਦੇ ਨੇ ਇਹ, ਇਹੋ ਜਿਹਾ ਕੁਛ ਖਾਂਦੇ ਨੇ।
क्या बोलना?
ਤੂੰ ਬੋਲ ਆਰੁਸ਼, ਤੂੰ ਬੋਲ ਪੈ।
आज
ਉਧਰ ਦਿਖਾ ਕੇ ਉਹ ਕੀ ਕਰਦਾ ਕਿੱਦਾਂ। ਆਹ ਦਹੀਂ ਮੰਗਾ ਕੇ ਦਹੀਂ ਦੇ ਨਾਲ ਪਰੌਂਠੇ ਖਾਦੇ ਨੇ। ਦੇਖੋ, ਮਿੰਟੋ ਮਿੰਟੀ ਚੀਜ਼ ਆਉਂਦੀ ਹੈ ਕਿ ਇੱਕ ਕਿੱਥੇ ਆ ਸੋਨੂੰ, ਉਹ ਕਿੱਥੇ ਧਰਤਾ ਜਿਹੜਾ ਮੰਗਵਾਇਆ ਤੇ ਆਪਾਂ ਨੇ ਝੋਲਾ ਜਿਹਾ, ਉਹ ਦਿਖਾਉਣੇ ਆ। ਲਓ, ਸੌਦਾ ਵੀ ਘਰੇ ਆਉਂਦਾ। ਮੈਸੇਜ ਕਰਤਾ ਮਾੜਾ ਜਿਹਾ, ਕਿਹਨੂੰ ਕਰਿਆ ਤੀ?
ਬਲਿੰਕਿਟ।
ਹਾਂ, ਚਾਹ ਬਣਾਉਂਦੇ ਬਣਾਉਂਦੇ ਨੇ ਸਮਾਨ ਮਿੰਟਾਂ 'ਚ ਦੀ ਘਰੇ ਫੜਾ ਗਏ।
मम्मा बोलो आप भी।
ਬਲਿੰਕਿਟ ਤੋਂ ਆਇਆ।
ਮਾੜਾ ਦੂਰ ਖੜ, ਸਾਰੇ ਜਾਣੇ ਕੈਮਰੇ 'ਚ ਆਵਾਂਗੇ। ਫਰਿੱਜ ਦਿਖਾ ਦੇ ਖੋਲ ਕੇ, ਕੱਦੂ ਪਿਆ ਫਰਿੱਜ 'ਚ, ਦਿਖਾ ਦੇ ਕੱਦੂ। ਠੀਕ ਨੇ, ਉਹੀ ਨੰਬਰ ਹੈ।
ਉਵੇਂ ਦਾ ਹੀ ਲੱਗਦਾ ਮੈਨੂੰ ਤਾਂ ਇਹ।
ਓਡਾ ਹੀ ਆ ਦੇਖ।
ਨਾਲੇ ਸੇਮ ਹੈ, ਦੇਖੀ ਦੇਖਣ ਚ ਵੀ।
ਉਹ ਸਨੇਕਰ ਦਾ ਹੈ, ਲੈ ਸਾਈਜ਼ ਵੀ ਸੇਮ ਹੈ। ਸਨੇਕਰ ਦੇ ਨੇ ਇਹ, ਜਿੱਤੇ ਐਸ ਸਾਪੀ ਹੁੰਦੀ ਹੈ।
ਅੱਛਾ।
ਇਹ ਉਹ ਚੱਲਦੇ ਹੁੰਦੇ ਨੇ ਵਧੀਆ।
ਹਾਂ, ਇਹ ਮੇਰੇ ਕੋਲ ਬਹੁਤ ਪੁਰਾਣੇ ਪਏ ਨੇ ਪਹਿਲਾਂ।
ਲਓ ਜੀ, ਫਰੈਂਡ ਲਿਆ ਕੇ ਰੱਖਿਆ ਤੇ ਮੇਰੇ ਵਾਸਤੇ ਬੂਟ ਮੇਰੀ ਫਰੈਂਡ ਨੇ। ਗਿਫਟ ਕਾਹਦਾ? ਐਨੀਵਰਸਰੀ ਦਾ?
ਹਾਂ।
ਹੈ?
ਇਹ ਆਹੀ ਦਿਨਾਂ ਚ ਸੀ ਗੁਰਮੀਤ।
ਨਾ ਫਿਰ ਜੀਜੇ ਨੂੰ ਕੀ ਹੈ?
ਮੇਰੀ ਗੱਲ ਸੁਣ, ਇਹੀ ਦਿਨਾਂ ਚ ਸੀ ਵਿਆਹ।
ਹਾਂ, ਹੋਰ ਆਉਣ ਵਾਲੀ ਸਾਡੀ ਐਨੀਵਰਸਰੀ।
ਸੋਹਣੇ ਲੱਗ ਰਹੇ ਨੇ ਦੇਖ।
ਦੇਖ ਲੈ ਆਰੁਸ਼, ਦਿਖਾ ਇੱਧਰ ਬੂਟ।
ਨਵੇਂ ਪਾ ਜੀ ਹੁਣ।
ਫੜ ਜਾ। ਬਹੁਤ ਸੋਹਣੇ ਨੇ, ਇਹ ਤਾਂ ਇੰਨੇ ਕੰਫਰਟੇਬਲ ਨੇ ਵਿੱਚੋਂ।
ਹਾਂ।
ਆਹ ਵਾਲੇ ਕੰਫਰਟੇਬਲ ਨਹੀਂ ਹੈਗੇ ਜਿਹੜੇ ਮੇਰੇ ਪਾਏ ਹੋਏ ਨੇ।
ਇਹ ਅੱਛਾ।
ਹਾਂ, ਪਤਾ ਨਹੀਂ ਤਾਂ ਇਹਨਾਂ ਦੀ ਗੁੱਦ ਉਹ ਹੋ ਗਈ। ਦੇਖੀ ਕਿਵੇਂ ਪੈਰਾਂ ਦੀ ਬਣਾਉਂਦਾ।
ਗੁਰਮੀਤ, ਆਹ ਪਾ ਕੇ ਦੇਖ ਤੂੰ, ਇਹਨੂੰ ਦੇਖੀ ਤੂੰ ਪਾ ਕੇ।
ਆਹ ਤਾਂ ਬਹੁਤ ਜ਼ਿਆਦਾ ਉਹ ਨੇ ਸੋਨੂੰ।
ਖਰਗੋਸ਼ ਵਾਂਗੂ ਬਹਿ ਗਿਆ। ਚੱਲ ਹੁਣ ਲਾ, ਲੋਅਰ ਲਾਉਂਦਾ ਹੈਗਾ, ਨੀਚੇ ਦੀ ਜਿਹੜੀ ਹੈਗੀ ਸਲੈਕਸ ਪਾਟੀ ਹੋਈ ਹੈਗੀ, ਦਿਖਾ। ਫਟੀ ਹੋਈ ਹੈ। ਹੁਣ ਮੁੰਡਾ ਸ਼ਰਮ ਮੰਨਦਾ ਹੈਗਾ। ਹੁਣ ਇਹਦੀ ਸਲੈਕਸ ਫਟੀ ਹੋਈ ਹੈਗੀ। ਹੁਣ ਦੱਸ, ਹੁਣ ਗਾਹ ਪਾਵੇਂਗਾ?
ਆਰੂ ਛੱਡ ਜਾ।
ਆਰੁਸ਼, ਹਟ ਜਾ, ਹਟ ਜਾ ਪੁੱਤ, ਹਟ ਜਾ।
ਉਹਨੂੰ ਯਾਰ।
ਚਲੋ ਚਲੋ ਚਲੋ।
ਕੀ ਗੱਲ ਕਰਦਾ ਮੇਰਾ ਵਧੀਆ ਕੰਮ ਕਰਦਾ।
ਚੱਲ ਦਿਖਾ ਹੁਣ ਘੜੀ ਮੈਨੂੰ ਦੇਵੇਂਗਾ?
तुम्हें डाई हार्ड फैन घोषित करने से पहले तुम्हें इंडियन क्रिकेट टीम के कुछ सिंपल क्वेश्चंस आंसर करने होंगे।
घड़ी ये बहुत महंगी है, ये रोहित लेके आया, मैं इसको छोड़ नहीं सकता।
2007, 11 और 13 में इंडिया ने कौन कौन सी ट्रॉफी?
रोहित मेरा भाई है।
ਲਿਆ ਹਰਸ, ਮੈਨੂੰ ਦੇਤੀ ਘੜੀ ਪੁੱਤ, ਲਿਆ।
रख लो, एक दिन के साथ, एक दिन ले आना, मैं एक दिन के लिए मैं मैरिज में लेके जाना।
ਮੇਰੇ ਭਾਣਜੇ ਨੇ ਦਿੱਤੀ ਹੈ ਮੈਨੂੰ ਆਈ ਵਾਚ।
फिर उसके बाद दे दोगे? उसके बाद दे दोगे फिर?
ਹਾਂ, ਫਿਰ ਠੀਕ ਹੈ, ਦੇ ਜੂੰਗੀ। ਛੋਟੇ ਜਿਹੇ ਨੇ, ਦੇਖ ਲਓ। ਇੱਕ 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 ਵਾਰੀ ਤਾਂ ਪਹਿਲਾਂ ਤੋੜਤੀਆਂ ਤੇ ਆਈ ਵਾਚ।
हाँ।
ਪਹਿਲਾਂ ਤੋੜਤੀਆਂ।
मेरे से गिर के टूट गई।
ਦੋ ਤਾਂ ਪਹਿਲਾਂ ਇਹਨਾਂ ਨੇ ਤੋੜਤੀਆਂ, ਤੀਜੀ ਹੈ ਹੁਣ। ਹੁਣ ਇਹ ਮੈਨੂੰ ਦੇਤੀ ਇਹਨੇ।
पर एक दिन, एक दिन, एक दिन के लिए मिली है।
ਤੇ ਜੇ ਮੈਨੂੰ ਕਿਸੇ ਨੇ ਪੁੱਛਿਆ, ਓਕੇ, ਜੇ ਮੈਨੂੰ ਕਿਸੇ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਦਿੱਤੀ ਹੈ ਇਹ ਵਾਚ, ਫਿਰ ਮੈਂ ਕਿਆ ਬਤਾਊਂ?
तो बोल देना ये मेरे छोटे भांजे ने दिया।
ਹਰਸ਼ਿਤ ਨੇ।
हाँ, हर्षित भारद्वाज।
ਮੰਮਾ ਕਾ ਨਾਮ?
सोनिया रानी।
ਡੈਡੀ ਕਾ?
परवीन भारद्वाज।
ਅਗਰ ਬੋਲਾ ਬਾਈ?
हाँ।
ਬਾਈ ਆਰੁਸ਼ ਕਮਲਾ।
आरुष का तो हाँ, आरुष पागल ये बोलो।
ਪਾਗਲ। ਵੀ ਪਾਗਲ ਹੈ ਸਾਰਾ ਦਿਨ। ਆ ਦੇਖੋ, ਦਿਖਾਈਏ, ਦੇਖੋ ਫੋਨ ਤੇ ਕਮਲਾ ਹੋਇਆ ਪਿਆ, ਪਤਾ ਨਹੀਂ ਗੇਮ ਖੇਡਦਾ, ਪਤਾ ਨਹੀਂ ਕੀ ਕਰਦਾ।
यूट्यूब देख रहा है।
ਹੁਣ YouTube ਦੇਖਦਾ? ਮੇਰੇ ਬਲੌਗ ਦੇਖਦਾ ਹੁੰਦਾ ਇਹ?
पर वैसे मैं आपके देखता हूँ, ये तो देखता भी नहीं है।
ਤੂੰ ਦੇਖਦਾ ਹੁੰਨੇ?
ये
ਫਿਰ ਲਾਈਕ ਕਮੈਂਟ ਕਰਦਾ ਹੁੰਨੇ?
मैं तो सब लाइक सब्सक्राइब ज़्यादा करता हूँ, कमेंट भी ज़्यादा करता हूँ, फॉलो भी करता हूँ मैं तो आपको।
ਅੱਛਾ, ਵਧੀਆ ਲੱਗਦੇ ਨੇ ਬਲੌਗ ਮੇਰੇ?
हाँ, बड़े अच्छे हैं।
ਹੈਂ?
हाँ, बड़े अच्छे हैं ब्लॉग।
ਅੱਛਾ ਹੈ।
हाँ।
ਪੰਜਾਬੀ ਬੋਲਿਆ ਕਰ, ਕਹਿ ਬਹੁਤ ਸੋਹਣੇ ਨੇ।
ਬਹੁਤ ਸੋਹਣੇ ਨੇ ਵਲੌਗਸ।
ਇੱਧਰ ਕਾ ਮੂੰਹ, ਇੱਥੇ ਬੋਲ, ਇੱਧਰ ਮੂੰਹ ਕਰਕੇ ਬੋਲ ਵੀ ਬਹੁਤ ਹੀ ਸੋਹਣੇ ਨੇ।
ਬਹੁਤ ਸੋਹਣੇ ਨੇ।
ਐ ਨਹੀਂ ਬੋਲਣਾ बढ़िया होते हैं बढ़िया, ਇਹ ਤਾਂ ਹਿੰਦੀ ਹੈ, ਪੰਜਾਬੀ ਬੋਲਣੀ ਹੈ।
ठीक है।
ਓਕੇ।
ठीक है।
ਹੁਣ ਦੇਖ ਕਿਹੜੀ ਗੇਮ ਖੇਡਦਾ ਸੀ ਤੂੰ? ਉਹਨੂੰ ਪਾਗਲ ਉਹਨੂੰ ਪਾਗਲ ਨੂੰ ਕਹਿ ਜਾ ਕੇ ਪੈ ਜਾ।
सर्कल सर्कल। अरे पागल, रोज जाके ਪੈ ਜਾ।
ਜਾ ਵਗ ਜਾਵੇ ਤੇਰੇ ਡੈਡੀ ਕੋਲੇ ਮੁੰਡਿਆ। ਬੈੱਡ ਖਾਲੀ ਕਰ, ਅਸੀਂ ਤਿੰਨ ਜਾਣੇ ਆ ਪਹਿਲਾਂ ਹੀ। ਹਰਸ ਮਿਲਣ ਆਇਆ ਤੀ ਤੁਹਾਨੂੰ? ਹਰਸ ਵੀਰਾ ਹੈ? ਹਰਸ?
हम्म।
ਤੈਨੂੰ ਹਰਸ ਵੀਰਾ ਮਿਲਣ ਆਇਆ ਤੀ?
क्या?
ਹਰਸ ਵੀਰਾ ਮਿਲਣ ਆਇਆ ਤੀ ਵੱਡਾ?
हर्ष तो सुन गया हुआ था।
ਮਿਲਣ ਨਹੀਂ ਆਇਆ ਕਦੇ?
कभी कभी मिलने आता तो है, एक दिन तो आया था।
ਮੇਰੇ ਨਾਲ ਆਇਆ?
हाँ?
ਮੇਰੇ ਨਾਲ ਆਇਆ ਤੀ ਗੱਡੀ 'ਚ?
हाँ, एक दिन आया था, आज नहीं है। मैं तो ट्यूशन गया हुआ था ना, इसलिए।
ਠੀਕ ਹੈ। ਉਹ ਰੰਗ ਜਿਹਾ ਕਿਹਨੇ ਲਾਇਆ ਤੀ ਕੰਧ ਦੇ ਉੱਤੇ? ਉਹ ਲੱਗੀ ਹੋਈ ਹੈ। ਆਹ ਕਿਹੜੇ ਦਾ ਕਾਰਾਗਰੀ ਕਰੀ ਹੋਈ ਆ ਆਹ?
हाँ?
ਉਹ ਕਾਰਾਗਰੀ ਕਿਹਦੀ ਕਰੀ ਹੋਈ ਹੈ ਕੰਧ ਤੇ?
अंदर तो मेरा तो मेरी नहीं है, मैंने कुछ नहीं किया, मेरी तरफ मत देखो।
ਕੰਧ ਲਵੇੜੀ ਕਿਹਦੀ ਹੋਈ ਹੈ?
सच बोलो, मैंने नहीं किया, सच बोलो, कसम खा रहा हूँ।
ਕਿਹਦੀ ਕਸਮ?
भगवान की कसम खा रहा हूँ।
ਤੇਰੀ ਤਾਂ ਲਵੇੜੀ ਹੋਈ ਹੈ।
मैंने नहीं।
ਮੈਂ ਤਾਂ ਆਪਾਂ ਆਏ ਹੋਏ ਸੀਗੇ ਪਟਿਆਲੇ ਹਨਾ, ਤੇ ਆਪਣੀ friend ਕੋਲ। ਮੈਂ ਤਾਂ ਬਾਹਰ ਨਿਕਲੀ ਹਾਂ ਮਾੜਾ ਜਿਹਾ, ਅੰਦਰ ਤਾਂ ਜਮੀ ਨਹੀਂ ਧੁੱਪ ਧੱਪ ਦਾ ਪਤਾ ਲੱਗਦਾ ਹੈਗਾ, ਕਿਉਂਕਿ ਅੰਦਰ ਕੁਛ ਨਹੀਂ ਪਤਾ ਲੱਗਦਾ ਹੈਗਾ ਧੁੱਪ ਨਿਕਲੀ ਹੈ ਜਾਂ ਨਾ ਨਿਕਲੀ ਹੈ। ਮੈਂ ਤਾਂ ਹੁਣ ਧੁੱਪ ਲੈਣ ਆਈ ਹਾਂ, ਸਾਨੂੰ ਤਾਂ ਸਰਦਾ ਨਹੀਂ। ਤੇ ਉਹਦੇ ਕੋਲੇ ਕਾਫੀ ਜਿਹੜੇ ਹੈਗੇ ਅੱਜ ਮੇਕਅਪ ਨੇ ਸਵੇਰ ਦੇ, ਪਾਰਟੀ ਮੇਕਅਪ ਇੱਥੇ ਲਵੇ ਨਾ। ਮੈਂ ਤੁਹਾਨੂੰ ਦਿਖਾਉਣੀ ਆ ਇੱਧਰੋਂ ਜੇ ਸ਼ਾਇਦ ਦਿਖਦਾ ਹੋਵੇ। ਮੈਂ ਦੇਖ ਕੇ ਆਈ ਹਾਂ, ਉਹ ਪਿੱਛੇ ਜੇ ਕੋਠੀ ਹੈ, ਇੰਨੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ। ਉਹਨਾਂ ਦੀ 25ਵੀਂ ਜਿਹੜੀ ਹੈਗੀ ਐਨੀਵਰਸਰੀ ਹੈ ਨਾ ਹੈਗੀ ਹੈ, ਉਹਨਾਂ ਦਾ ਹੀ ਕਸਟਮਰ ਕਾਫੀ ਆਇਆ ਹੋਇਆ ਹੈਗਾ ਸੋਨੂੰ ਕੋਲੇ। ਅੰਦਰੇ ਉਹਨਾਂ ਦਾ ਸਲੂਨ ਕੀਤਾ ਹੋਇਆ। ਆਹ ਦੇਖੋ, ਬੋਰਡ ਜਿਹਾ ਪਿਆ ਹੁੰਦਾ ਬਾਹਰ। ਆਹ ਘਰ ਹੈਗਾ ਤੇ ਇੱਧਰ ਵਧੀਆ ਹਜੇ ਕਾਫੀ ਪਲਾਟ ਜਿਹੜੇ ਹੈਗੇ ਨੇ ਖਾਲੀ ਪਏ ਆ। ਆਹ ਦੇਖੋ, ਸਾਹਮਣੇ ਵੀ ਆਹ ਪਲਾਟ ਖਾਲੀ ਪਿਆ ਹੈਗਾ, ਨਾਲ ਵਾਲਾ ਪਲਾਟ ਵੀ, ਆਹ ਸੋਨੂ ਕੇ ਨਾਲ ਵਾਲਾ ਪਲਾਟ ਵੀ ਖਾਲੀ ਪਿਆ ਤੇ ਇੱਧਰ ਕਾਫੀ ਕੋਠੀਆਂ ਬਣੀਆਂ ਹੋਈਆਂ ਨੇ।
ਤੇ ਇੱਧਰ ਸਾਰੀਆਂ ਕੋਠੀਆਂ ਬਣੀਆਂ ਹੋਈਆਂ ਨੇ ਤੇ ਇੱਧਰੋਂ ਵੀ ਜਿਹੜੀ ਹੈਗੀ ਸੜਕ ਜਾਂਦੀ ਹੈ ਮੇਨ ਰੋਡ ਦੇ ਉੱਪਰ, ਜਿਹੜਾ ਬੱਸ ਸਟੈਂਡ ਆ, ਨਵਾਂ ਬੱਸ ਸਟੈਂਡ ਹੈ ਨਾ, ਇਹ ਰੋਡ ਵੀ ਉਹਦੇ ਉੱਪਰ ਹੀ ਚੜ੍ਹ ਜਾਂਦਾ। ਤੇ ਜਿਹੜਾ ਹੈਗਾ ਦੋਨੇ ਪਾਸੇ ਰੋਡ ਜਾਂਦੇ ਆ ਸੋਨੂੰ ਕਿ ਇੱਧਰ ਆਹ ਜਿਹੜੀ ਹੈਗੀ ਇੱਥੋਂ ਵੀ ਮੇਨ ਰੋਡ ਦੇ ਉੱਪਰ ਹੀ ਚੜ੍ਹ ਜਾਂਦਾ, ਨਵੇਂ ਬੱਸ ਸਟੈਂਡ ਵਾਲੇ ਰੋਡ 'ਤੇ। ਕੀ ਹੈ ਇਹ ਰਾਜਪੁਰਾ ਰੋਡ ਹੈ ਨਾ, ਤੇ ਪਟਿਆਲਾ ਤੋਂ ਰਾਜਪੁਰਾ ਰੋਡ ਹੈਗਾ ਤੇ ਬੱਸ ਸਟੈਂਡ ਵੀ ਨਾਲ ਹੀ ਹੈਗਾ। ਆਪਾਂ ਤਾਂ ਨਹਾ ਧੋ ਕੇ ਜਿਹੜੇ ਹੈਗੇ ਤਿਆਰ ਹੋ ਕੇ ਖੜ੍ਹੇ ਹਾਂ ਤੇ ਮੈਂ ਵੀ ਨਾਲ ਕੰਮ ਕਰਾ ਕੇ ਹਟੀ ਹਾਂ ਸੋਨੂੰ ਦੇ। ਪਹਿਲਾਂ ਕਾਫੀ ਜਾਣੇ ਸੀਗੇ, ਹੁਣ ਹਜੇ ਹੋਰ ਨੇ ਆਉਣਾ ਆ। ਇੱਕ ਦੋ ਜਾਣੇ ਹੀ ਨੇ ਉਹਨਾਂ ਦੇ ਜਿਹੜੇ ਹੈਗੇ ਸਾੜੀਆਂ ਬੰਨ੍ਹ ਰਹੀ ਹੈ ਸੋਨੂੰ। ਪਹਿਲਾਂ ਮੈਂ ਵਾਲ ਵੂਲ ਸਟੇਟ ਨਾਲ ਕਰਵਾਈ, ਹੁਣ ਵੀ ਕਾਫੀ ਜਾਣਿਆਂ ਨੇ ਆਉਣਾ ਆ ਹੇਅਰ ਸਟਾਈਲ। ਮੈਂ ਕਿਹਾ ਚਲੋ ਮੈਂ ਤੇਰੇ ਨਾਲ ਹੀ ਕਰਵਾ ਜਾਂਦੀ ਹਾਂ। 11 ਕੁ ਵਜੇ ਇਹਨਾਂ ਦੇ ਪਾਰਟੀ ਸ਼ੁਰੂ ਹੋ ਜੂ। ਵੈਸੇ ਜਿਹੜੀ ਹੈਗੀ ਕੱਲ੍ਹ ਦੀ ਪਾਰਟੀ ਚੱਲ ਰਹੀ ਹੈ। ਤੇ ਫਿਰ ਮੈਂ ਕਿਹਾ ਫਿਰ ਮੈਂ ਜਾਊਂਗੀ, ਚਲੋ ਓਨਾ ਚਿਰ ਨਾਲ ਕੰਮ ਕਰਾ ਦਿੰਦੀ ਹਾਂ। ਹਜੇ ਤਾਂ ਰੋਟੀ ਰੂਟੀ ਬਣਾਉਣੀ ਹੈ। ਹੁਣ ਟਾਈਮ ਜਿਹੜਾ ਹੈਗਾ 9:45 ਹੋ ਗਏ, 9:45 ਹੋ ਗਏ, ਹਜੇ ਰੋਟੀ ਕੁਛ ਨਹੀਂ ਬਣਾਇਆ। 8 ਵਜੇ, 8:30 ਵਜੇ ਤਾਂ ਮੈਨੂੰ ਲੱਗਦਾ ਮੈਂ ਸਵੇਰ ਦੀ ਚਾਹ ਪੀਤੀ ਹੈ। ਤੇ ਕਿਉਂਕਿ ਕੰਮ ਕੋਈ ਹੈ ਨਹੀਂ ਗਾ, ਝਾੜੂ ਪੋਚੇ ਵਾਲੀ ਆਈ ਹੋਈ ਹੈਗੀ, ਝਾੜੂ ਪੋਚਾ ਲਗਾ ਰਹੀ ਹੈ। ਤੇ ਆਪਾਂ ਉੱਠੇ, ਚਾਹ ਪਾਣੀ ਪੀਤਾ, ਨਹਾਤੇ, ਚਾਹ ਬਿਨਾਂ ਸਰਦਾ ਨਹੀਂ ਹੈਗਾ। ਪਹਿਲਾਂ ਹੀ ਮੈਨੂੰ ਸੋਨੂੰ ਨੇ ਵਾਲ ਸਟੇਟ ਕਰ ਲਾਤਾ, ਕਿਉਂਕਿ ਉਹ ਬੈਠੇ ਸੀਗੇ ਜਦੋਂ ਮੈਂ ਉੱਠੀ ਹਾਂ, ਜਿਹੜੇ ਆਏ ਹੋਏ ਸੀਗੇ। ਮੈਂ ਨਾਲੇ ਤਾਂ ਵਾਸੀਆਂ ਜਿਹੀਆਂ ਲਈ ਗਈ, ਨਾਲੇ ਫਿਰ ਮੈਂ ਬੋਲੀ ਤਾਂ ਨਹੀਂ ਹੈਗੀ, ਉੱਦਾਂ ਹੀ ਕਰਤੇ ਵਾਲ ਸਟੇਟ। ਜਦੋਂ ਉਹ ਗਏ ਦੋ ਜਾਣੇ, ਦੋ ਜਾਣੇ ਸੀਗੇ ਸਵੇਰੇ। ਇੱਥੇ ਟਾਈਮ ਜਿਹੜੇ ਹੈਗੇ ਬਹੁਤ ਪਾਬੰਦ ਨੇ ਲੋਕ। ਜਿਵੇਂ ਜਿਵੇਂ ਕਹਿ ਦੇਵੇ ਉਹ ਵੀ ਮੇਰੇ ਕੋਲ ਇੰਨੇ ਵਜੇ ਜਿਹੜਾ ਹੈਗਾ ਗਾ ਆਉਣਾ ਆ ਕਿਸੇ ਨੇ, ਹੈ ਨਾ, ਬਸ ਵੀ ਤੁਸੀਂ ਆਹ ਟਾਈਮ ਆ ਜਿਓ, ਉਹੀ ਟਾਈਮ ਆਉਣਾ ਹੈਗਾ। ਤੇ ਹੁਣ ਜਿਵੇਂ ਇੱਕੋ ਲਖਤ ਇਕੱਠ ਹੋ ਜਾਂਦਾ ਹੈ ਨਾ, ਐਵੇਂ ਨਹੀਂ, ਦੋ ਦੋ ਤਿੰਨ ਤਿੰਨ ਜਾਣੇ ਕਰਕੇ ਆ ਰਹੇ ਨੇ। ਜਦੋਂ ਉਹਨਾਂ ਦਾ ਹੋ ਗਿਆ, ਫਿਰ ਕਾਲ ਕਰਕੇ ਪੁੱਛਣਗੇ ਵੀ ਹੁਣ ਅਸੀਂ ਆ ਜਾਈਏ, ਫਿਰ ਇੱਦਾਂ ਆਉਂਦੇ ਆ। ਨਹੀਂ ਜਦੋਂ ਇੱਕੋ ਲਖਤ ਹੀ ਗਾਹ ਜਿਹਾ ਪੈ ਜੇ ਫਿਰ ਔਖਾ ਹੋ ਜਾਂਦਾ ਹੈ ਨਾ। ਤੇ ਮੈਂ ਤੁਹਾਨੂੰ ਉੱਥੇ ਤੱਕ ਦਿਖਾ ਕੇ ਲਿਆਉਣੀ ਆ। ਇੱਥੇ ਸੋਨੂੰ ਨੇ ਸਾਗ ਬੀਜਿਆ, ਦੇਖੋ ਆਹ ਘਰ ਦੇ ਮੂਹਰੇ। ਮੈਨੂੰ ਕਹਿੰਦੀ ਮੈਂ ਸਾਗ ਬੀਜਿਆ। ਮੈਂ ਕਿਹਾ ਇਹ ਖਾਵੇਂਗੀ ਕਦੋਂ? ਜਦੋਂ ਸਿਆਲ ਲੰਘ ਗਿਆ, ਉਦੋਂ ਨੂੰ, ਜਦੋਂ ਨੂੰ ਇਹਨੇ ਹੋਣਾ ਉਦੋਂ ਨੂੰ ਸਿਆਲ। ਇੱਥੇ ਆ ਦੇਖੋ ਜਿਹੜਾ ਅਮਰੂਦ ਲੱਗਿਆ ਹੋਇਆ ਤੇ ਵੀ ਅਮਰੂਦ ਲੱਗੇ ਪਏ ਨੇ। ਆਹ ਵਢਾ ਤਾ, ਇੱਕ ਆਹ ਬੇਲ ਜੀ ਹੈ, ਆਹ ਸਾਗ ਲਾਇਆ, ਆਹ ਜਿਹੜਾ ਹੈਗਾ ਆਹ ਘਰ ਦੇ ਨਾਲ ਹੀ ਜਿਹੜਾ ਪਲਾਟ ਹੈ, ਦੇਖੋ ਆਹ ਪਲਾਟ ਦੇ ਵਿੱਚ ਮੈਂ ਤੁਹਾਨੂੰ ਦਿਖਾਉਣੀ ਆ। ਇੱਥੇ ਨਾ ਸੋਨੂੰ ਨੇ ਕੀ ਕਰਿਆ, ਮਾਲੀ ਤੋਂ, ਮਾਲੀ ਆਉਂਦਾ ਹੈਗਾ, ਆਹ ਦੇਖੋ ਮਾਲੀ ਤੋਂ ਬਾੜੀ ਲਗਵਾਈ ਹੈ। ਤੇ ਆਹ ਮੈਨੂੰ ਲੱਗਦਾ ਹੈਗਾ ਪਾਲਕ, ਮੇਥੀ, ਧਨੀਆ, ਉਧਰ ਸਾਗ ਹੈ, ਉਹ ਵੀ ਸਾਗ ਹੈ, ਉਧਰ ਪਤਾ ਨਹੀਂ ਕੀ ਲਗਵਾਇਆ, ਮੈਂ ਨੇੜੇ ਜਾ ਕੇ ਦੇਖਦੀ ਹਾਂ। ਆਲੂ ਲੱਗਦੇ ਆ ਮੈਨੂੰ ਤਾਂ, ਆਲੂ ਆ। ਤੇ ਆਹ ਉਹਦੇ ਟਮਾਟਰਾਂ ਦੇ ਬੂਟੇ ਨੇ, ਕਿੰਨੇ ਜ਼ਿਆਦੇ ਟਮਾਟਰਾਂ ਦੇ ਬੂਟੇ ਲਾਤੇ।
ਆਹ ਦੇਖੋ, ਸਾਰੇ ਪਲਾਟ ਵਿੱਚ ਖਾਲੀ ਪਏ ਆ ਤੇ ਵਿੱਚ ਮਤਲਬ ਕਿ ਖਰੀਦੇ ਤਾਂ ਹੋਏ ਆ ਹਨਾ ਕਾਫੀ ਅਗਲੇ ਦੇ। ਜਿਵੇਂ ਆਹ ਵੀ ਪਲਾਟ ਹੈ, ਇੱਥੇ ਕਾਫੀ ਪਲਾਟ ਸੀਗੇ ਪਹਿਲਾਂ ਜਦੋਂ ਤੇ ਆਈ ਹੈਗੀ ਸੋਨੂੰ, ਉਦੋਂ ਇਹਨਾਂ ਦੇ ਕੱਲਿਆਂ ਦੀ ਕੋਠੀ ਬਣੀ ਸੀਗੀ, ਦੋ ਕੋਠੀਆਂ ਸੀਗੀਆਂ। ਹੁਣ ਆਹ ਨਿਰੀਆਂ ਹੀ ਬਣ ਗਈਆਂ, ਉਹ ਤੱਕ ਬਣੀ ਜਾ ਰਹੀਆਂ ਨੇ। ਮਾਲੀ ਆਉਂਦਾ ਹੈਗਾ, ਮਾਲੀ ਬਾੜੀ ਗੁੱਡ ਕੇ ਜਾਂਦਾ, ਮਾਲੀ ਪਾਣੀ ਲਾ ਕੇ ਜਾਂਦਾ ਹੈਗਾ ਤੇ ਮਾਲੀ ਬੀਜ ਕੇ ਜਾਂਦਾ ਕੁਛ ਵੀ। ਮੈਂ ਕਿਹਾ, ਮੈਂ ਹੱਸਣ ਲੱਗ ਗਈ, ਮੈਂ ਕਿਹਾ ਅਸੀਂ ਤਾਂ ਆਪ ਹੀ ਬੀਜ ਬੂਜ ਲੈਂਦੇ ਹਾਂ ਭਾਈ। ਮੈਂ ਕਿਹਾ ਇਹ ਕਿਹੜਾ ਮਾਲੀ ਵਾਲਾ ਕੰਮ ਹੈ, ਟਾਈਮ ਹੀ ਨਹੀਂ ਹੈਗਾ ਸੋਨੂੰ ਕੋਲੇ, ਟਾਈਮ ਨਹੀਂ ਹੈਗਾ ਜੇ ਆਪਾਂ ਕਹੀਏ। ਕਿਵੇਂ ਲੱਗੂ ਇਹ ਕੁੰਡਾ ਜਿਹਾ, ਮੈਂ ਤਾਂ ਪੰਗਾ ਹੀ ਲੈ ਲਿਆ, ਲੱਗ ਗਿਆ। ਹੁਣ ਟਾਈਮ ਹੈਗਾ ਦੁਪਹਿਰ ਦਾ ਜੀ, ਹੁਣ ਮੈਂ ਚੱਲੀ ਆਂਗੀ ਕਿਉਂਕਿ ਹੁਣ ਸ਼ਾਮ ਨੂੰ ਸੋਨੂੰ ਕੋਲੇ ਫੇਰ ਮੇਕਅਪ ਨੇ, ਇਹਦੇ ਕੋਲੇ ਕਾਲ ਆ ਰਹੀ ਤੀ ਵੀ ਕਦੋਂ ਕੁ ਆਈਏ। ਮੈਂ ਕਿਹਾ ਚਲੋ ਮੈਂ ਚੱਲੀ ਹਾਂ, ਨਹੀਂ ਹਰ ਇੱਕ ਵਾਰੀ ਮੈਨੂੰ ਸੋਨੂੰ ਛੱਡ ਕੇ ਆਉਂਦੀ ਹੁੰਦੀ ਹੈ। ਇਸ ਵਾਰੀ ਮੈਂ ਕਿਹਾ ਚਲੋ ਤੂੰ ਆਪਦੇ ਕੰਮ ਕਰ, ਵੀ ਮੈਨੂੰ ਆਰੁਸ਼ ਛੱਡ ਆਊ, ਵੱਡਾ ਮੁੰਡਾ ਸਕੂਟਰੀ ਚਲਾ ਲੈਂਦਾ। ਤੇ ਅੱਜ ਜਵਾਕ ਵੀ ਘਰੇ ਸੀਗੇ, ਐਤਵਾਰ ਸੀਗਾ, ਹਜੇ ਜਵਾਕਾਂ ਨੇ ਨਹਾਉਣਾ ਹੈਗਾ। ਸਵੇਰ ਦੇ ਜਿਹੜੇ ਮੇਕਅੱਪਾਂ ਦੀ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਸੀਗਾ, ਕਾਫੀ ਜਾਣੇ ਸੀਗੇ ਤਿਆਰ ਹੋਣ ਵਾਲੇ। ਇੱਥੇ ਦੋ ਤਿੰਨ ਪ੍ਰੋਗਰਾਮ ਸੀਗੇ ਲਵੇ ਜੇ। ਤੇ ਮੈਨੂੰ ਵੀ ਬਹੁਤ ਕਿਹਾ ਸੋਨੂੰ ਨੇ, ਕਹਿੰਦੀ ਵੀ ਰੁਕ ਜਾ ਤੂੰ, ਆਪਾਂ ਚੱਲਦੇ ਹਾਂ। ਘਰ ਦੇ ਪਿਛਲੇ ਪਾਸੇ ਹੀ ਇੱਕ ਐਨੀਵਰਸਰੀ ਪਾਰਟੀ ਸੀਗੀ ਤੇ ਇੱਕ ਕਿਸੇ ਦੇ ਕਥਾ ਵਗੈਰਾ ਸੀਗੀ ਹੈ ਨਾ, ਪਾਠ। ਤੇ ਹੁਣ ਫੇਰ ਇਹਨੇ ਮੇਕਅਪ ਕਰਨੇ ਨੇ ਵਿਚਾਰੀ ਤੋਂ, ਪਤਾ ਨਹੀਂ ਜਾਇਆ ਜਾਊ, ਪਤਾ ਨਹੀਂ ਨਾ। ਮੈਂ ਕਿਹਾ ਮੈਂ ਤਾਂ ਹੁਣ ਚੱਲੀ ਹਾਂ। ਮੈਂ ਇੱਥੇ ਹੱਸਦੀ ਸੀਗੀ ਹਰਸ ਨੂੰ, ਮੈਂ ਕਿਹਾ ਅੱਜ ਫੇਰ ਤੇਰੇ ਸਲੈਕਸ ਫਟੀ ਹੋਈ ਪਾਈ ਹੋਈ ਹੈ। ਕਹਿੰਦਾ ਨਹੀਂ ਜੀ, ਹੋਰ ਚੇਂਜ ਕੀਤੀ ਹੋਈ ਹੈ। ਚਲੋ ਬਹੁਤ ਵਧੀਆ ਲੱਗਦਾ, ਜਵਾਕ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਆ ਜਦੋਂ ਮੈਂ ਆਉਣੀ ਆ। ਹੁਣ ਆਪਾਂ ਚੱਲੇ ਆ। ਹੁਣ ਮੈਨੂੰ ਆਰੁਸ਼ ਬੱਸ ਚੜਾਉਣ ਜਾਂਦਾ, ਨੇੜੇ ਹੀ ਹੈ ਬੱਸ ਸਟੈਂਡ ਹੈ ਨਾ, ਨੇੜੇ ਆ ਗਿਆ ਹੁਣ ਇਹਨਾਂ ਦੇ ਘਰ ਦੇ। ਆਹ ਦੇਖੋ, ਉਹ ਸਾਹਮਣੇ ਸਿੱਟਤਾ ਤੀ ਹੈ। ਇਹ ਰੋਡ ਕਾਫੀ ਚੱਲਦਾ। ਉਹ ਉੱਥੋਂ ਹੀ ਮੋੜ ਦੂੰ ਮੈਂ ਇਹਨੂੰ, ਗਾਹਾਂ ਮੈਂ ਤੁਰ ਕੇ ਵਗ ਜੂ, ਬੱਸ ਸਟੈਂਡ ਨਾਲ ਹੀ ਹੈਗਾ। ਇਹ ਚੌਰਾ ਰੋਡ ਹੈ, ਚੌਰਾ ਰੋਡ ਹੈ ਨਾ, ਚੌਰਾ ਰੋਡ, ਪਤਾ ਨਹੀਂ ਪਿੰਡ ਹੈ ਇੱਧਰ, ਚੌਰਾ ਰੋਡ ਕਹਿੰਦੇ ਨੇ ਇਹਨੂੰ। ਚਾਰਜ ਵਾਲੀ ਸਕੂਟਰੀ ਹੈ ਇਹ, 38 ਦੀ ਸਪੀਡ ਤੇ ਜਾਂਦੀ ਹੈ।
ਹਾਂ, ਸਪੀਡ ਵੀ ਦੱਸਦੀ ਹੈ, ਡਿਸਪਲੇ ਲੱਗੀ ਹੋਈ ਹੈ ਸਕੂਟਰੀ ਦੇ ਉੱਪਰ। ਆਹ ਲਵੇ ਮਾਲ ਹੈ ਬਹੁਤ ਵੱਡਾ। ਇਸ ਵਾਰੀ ਤਾਂ ਅਸੀਂ ਮਾਲ ਵੀ ਨਹੀਂ ਆਏ। ਆਹ ਮਾਲ ਘਰ ਦੇ ਨੇੜੇ ਹੀ ਪੈ ਜਾਂਦਾ। ਅੱਗੇ ਜਦੋਂ ਮੈਂ ਆਉਣੀ ਹੁੰਦੀ ਹਾਂ, ਹਰ ਵਾਰੀ ਆਹ ਮਾਲ ਦੇ ਵਿੱਚ ਆਉਣਾ ਹੁੰਦਾ ਸੀ। ਬਸ ਇਸ ਵਾਰੀ ਆਇਆ ਹੀ ਨਹੀਂ ਗਿਆ ਕਿਉਂਕਿ ਮੇਰੇ ਕੋਲੇ ਵੀ ਟਾਈਮ ਘੱਟ ਸੀਗਾ ਨਾ। ਰਾਤ ਆਈ ਮੈਂ 6 ਵਜੇ, 5:30, 6 ਵਜੇ। ਹੁਣ 11 ਵਜੇ ਮੈਂ ਵਾਪਸ ਚੱਲੀ। ਇੱਥੇ ਉਤਾਰ ਦੇ ਆਰੁਸ਼, ਇੱਥੋਂ ਹੀ ਤੂੰ ਮੋੜ ਕੇ ਲੈ ਜਾ, ਮੈਂ ਆਪੇ ਚਲੇ ਜਾਣਾ ਉੱਧਰ। ਹੁਣ ਇੱਥੇ ਉਤਰ ਗਈ ਮੈਂ, ਦੇਖੋ ਆਹ ਨਾਲ ਹੀ ਬੱਸ ਸਟੈਂਡ ਹੈ ਇੱਧਰਲੇ ਪਾਸੇ। ਹੁਣ ਮੈਂ ਚੱਲੀ ਆ। ਚੰਗਾ ਪੁੱਤ, ਠੀਕ ਹੈ, ਬਾਏ। ਹੌਲੀ ਹੌਲੀ ਜਾਈ ਮੋੜ ਕੇ।